ਕਬੀਲ ਐਸਾ ਇੱਕ ਆਤ ਬਾਬਾ ਜੀ ਬਿਆਨ ਕਰਦੇ ਨੇ ਕਿ ਕਹਿੰਦੇ ਸੰਸਾਰ ਦੇ ਅੰਦਰ ਕੋਈ ਐਸਾ ਇੱਕ ਅਧਾ ਵਿੱਲਾ ਇਨਸਾਨ ਹੀ ਹੈ ਹੁੰਦਾ ਹੈ ਜਿਹੜਾ ਜੀਵਤ ਬਿਰਤਕ ਹੋਏ ਸੰਸਾਰ ਦੇ ਅੰਦਰ ਉਹ ਇਸ ਤਰ੍ਹਾਂ ਨਜ਼ਰ ਆਵੇਗਾ ਕਿ ਜ਼ਿੰਦਗੀ ਨੂੰ ਜੀਵਨ ਨੂੰ ਜਿਉਂ ਰਿਹਾ ਹੈ ਪਰ ਜਿਉਂਦਾ ਹੋਇਆ ਵੀ ਉਹਦੇ ਜੀਵਨ ਦੇ ਵਿੱਚ ਇੱਕ ਬਹੁਤ ਵੱਡਾ ਬਦਲਾਅ ਹੁੰਦਾ ਹੈ ਇੱਕ ਚੇਂਜ ਹੁੰਦਾ ਹੈ ਜਿਹੜਾ ਉਸਦੇ ਕਰਮ ਉਸਦੀ ਬਚਨਾ ਉਸਦੇ ਮਨ ਉਸਦੇ ਜੀਵਨ ਜਿਉਣ ਦੇ ਢੰਗ ਤੋਂ ਪਰ ਤੱਕ ਨਜ਼ਰ ਆਵੇਗਾ ਗੁਰਬਾਣੀ ਦੇ ਅੰਦਰ ਮਰਨ ਤੇ ਬਹੁਤ ਗੱਲ ਕੀਤੀ ਗਈ ਹੈ ਮੌਤ ਤੇ ਬਹੁਤ ਗੱਲ ਕੀਤੀ ਗਈ ਹੈ ਮੌਤ ਤੇ अनेका ਉਪਦੇਸ਼ ਬਖਸ਼ਿਸ਼ ਕੀਤੇ ਗਏ ਤੇ ਮੌਤ ਨੂੰ ਹਰ ਸਮੇਂ ਯਾਦ ਰੱਖਣ ਦਾ ਉਪਦੇਸ਼ ਗੁਰੂ ਪਾਤਸ਼ਾਹ ਨੇ ਇਸ ਕਰਕੇ ਬਿਆਨ ਕੀਤਾ ਹੈ ਕਿਉਂਕਿ ਮੌਤ ਜ਼ਿੰਦਗੀ ਦਾ ਐਸਾ ਇੱਕ ਸੱਚਾ ਪੱਖ ਹੈ ਜਿਹੜਾ ਪੱਖ ਬੜਾ ਹੀ ਜ਼ਰੂਰੀ ਹੈ ਜਾਨਣਾ ਕਮਾਉਣਾ ਜਿਸ ਦੇ ਪ੍ਰਤੀ ਸੁਚੇਤ ਹੋਣਾ ਜੇ ਮਨੁੱਖ ਜਿਉਂਦੇ ਜਾਗਦੇ ਹੀ ਆਪਣੀ ਮੌਤ ਨੂੰ ਵੇਖ ਲਵੇ ਸਮਝ ਲਵੇ ਕਿ ਮੌਤ ਨੇ ਆਉਣਾ ਹੈ ਆ ਜਾਣਾ ਹੈ ਤਾਂ ਉਸ ਦੇ ਜੀਵਨ ਦੇ ਅੰਦਰ ਬਹੁਤ ਵੱਡਾ ਬਦਲਾਵ ਚੇਂਜ ਇੱਕ ਦਿਨ ਦੇ ਵਿੱਚ ਵੀ ਆ ਸਕਦਾ ਹੈ ਪਰ ਜਿਨ੍ਹਾਂ ਨੂੰ ਮੌਤ ਭੁੱਲ ਜਾਂਦੀ ਹੈ ਸੰਸਾਰ ਤੋਂ ਜਾਣਾ ਭੁੱਲ ਜਾਂਦਾ ਹੈ ਉਹ ਫਿਰ ਸੰਸਾਰ ਦੇ ਅੰਦਰ ਦੁਨਿਆਵੀ ਪਦਾਰਥਾਂ ਦੁਨਿਆਵੀ ਸੁੱਖਾਂ ਦੁਨਿਆਵੀ ਰਿਸ਼ਤਿਆਂ ਨਾਤਿਆਂ ਦੇ ਨਾਲ ਆਪਣੇ ਆਪ ਨੂੰ ਐਸਾ ਜੋੜਦੇ ਨੇ ਐਸਾ ਡੁਬਾ ਲੈਂਦੇ ਨੇ ਉਹਨਾਂ ਦੇ ਵਿੱਚ ਐਸਾ ਫਸ ਜਾਂਦੇ ਨੇ ਕਿ ਇਨਾਂ ਰਿਸ਼ਤੇਆਂ ਨਾਤਿਆਂ ਪਦਾਰਥਾਂ ਦੇ ਮੋਹ ਦੇ ਵਿੱਚੋਂ ਫਿਰ ਉਹ ਨਿਕਲ ਨਹੀਂ ਪਾਉਂਦੇ ਤੇ ਜਦੋਂ ਫਿਰ ਕੋਈ ਰਿਸ਼ਤਾ ਕੋਈ ਦੁਨਿਆਵੀ ਚੀਜ਼ ਕੋਈ ਪਦਾਰਥ ਦੂਰ ਹੁੰਦਾ ਹੈ ਉਹ ਦੋਂਦੇ ਨੇ ਮਿਲਕਦੇ ਨੇ ਪਰੇਸ਼ਾਨ ਹੁੰਦੇ ਨੇ ਕਿਉਂਕਿ ਹੱਦੋਂ ਵੱਧ ਇਨਾਂ ਪਦਾਰਥਾਂ ਇਨਾਂ ਰਿਸ਼ਤਿਆਂ ਦੇ ਵਿੱਚ ਆਪਣੇ ਆਪ ਨੂੰ ਡਬੋ ਲਿਆ ਹੈ ਇਹ ਜ਼ਰੂਰੀ ਨਹੀਂ ਜਿੱਥੇ ਕੋਈ ਸੰਬੰਧ ਜਿੱਥੇ ਕੋਈ ਪਿਆਰ ਜਿੱਥੇ ਕੋਈ ਰਿਸ਼ਤਾ ਜੁੜਿਆ ਹੈ ਉਹ ਜ਼ਰੂਰੀ ਹੈ ਨਿਭਾਉਣਾ ਨਿਭਣਾ ਇਹ ਫਰਜ਼ ਜ਼ਿੰਮੇਵਾਰੀ ਹੈ ਰਿਸਪੌਂਸਿਬਿਲਟੀ ਹੈ ਗੁਰੂ ਸਹਿਬਾਨ ਨੇ ਵੀ ਸ਼ਰੀਰਕ ਰੂਪ ਦੇ ਵਿੱਚ ਰਿਸ਼ਤੇ ਨਿਭਾਏ ਨੇ ਬੱਚੇ ਸੰਭਾਲੇ ਨੇ ਸੰਸਾਰਿਕ ਜ਼ਿੰਮੇਵਾਰੀਆਂ ਨਿਭਾਈਆਂ ਨੇ ਪਰ ਇੱਕ ਗੱਲ ਬੜੀ ਅਸਚਲਜ ਹੈ ਉਹਨਾਂ ਦੇ ਜੀਵਨ ਦੇ ਵਿੱਚ ਰਿਸ਼ਤੇ ਆ ਨਾਤੇ ਆ ਬੱਚੇ ਆ ਪਰਿਵਾਰ ਦੇ ਵਿੱਚ ਰਹਿੰਦੇ ਆ ਵੀ ਉਹਨਾਂ ਨੂੰ ਇਹ ਯਾਦ ਹੈ ਕਿ ਕਬੀਰ ਇਹ ਤਨ ਜਾਏਗਾ ਕਿ ਕਬੀਰ ਠੀਕ ਹੈ ਅੱਜ ਸੋਨਾ ਕਰ ਹੈ ਸੋਨਾ ਪਰਿਵਾਰ ਹੈ ਸੋਹਣੇ ਬੱਚੇ ਨੇ ਸੋਹਣੀ ਪਤਨੀ ਹੈ ਪਤੀ ਹੈ ਦੋਸਤ ਮਿੱਤਰ ਨੇ ਪਰ ਇਹ ਗੱਲ ਯਾਦ ਹੈ ਕਿ ਕਬੀਰ ਇਹ ਤਨ ਜਾਏਗਾ ਤਨਨੇ ਤੇ ਜਾਣਾ ਹੈ ਇੱਕ ਦਿਨ ਤੇ ਪੱਕਾ ਇਸਨੇ ਚਲੇ ਹੀ ਜਾਣਾ ਹੈ ਪਰ ਇਹ ਗੱਲ ਹੁਣ ਬਾਬਾ ਕਬੀਰ ਜੀ کہہ ਰਹੇ ਨੇ ਉਹਨਾਂ ਨੂੰ ਯਾਦ ਹੈ ਭਾਵੇਂ ਕਿ ਉਹਨਾਂ ਦੀ ਵੀ ਪਤਨੀ ਸੀ ਉਹਨਾਂ ਦੇ ਵੀ ਬੱਚੇ ਸੀ ਪਰ ਯਾਦ ਹੈ ਇਹ ਤਨ ਜਾਏਗਾ ਸਕੋ ਤਾਂ ਲਿਖੋ ਬਹੌਰ ਕਹਿੰਦੇ ਜੇ ਰੋਕ ਸਕਦੇ ਹਾਂ ਤਾਂ ਰੋਕ ਲਓ ਪਰ ਰੁਕਿਆ ਨਹੀਂ ਜਾਣਾ ਥੰਮਿਆ ਨਹੀਂ ਜਾਣਾ ਇਸ ਮੌਤ ਨੂੰ ਇਸ ਨੂੰ ਬੰਨੇ ਆ ਵੀ ਨਹੀਂ ਜਾ ਸਕਦਾ ਟਾਲਿਆ ਵੀ ਨਹੀਂ ਜਾ ਸਕਦਾ ਉਮਰ ਦਾ ਕੋਈ ਲਿਹਾਜ਼ ਵੀ ਨਹੀਂ ਕਿਹਾ ਜਾ ਸਕਦਾ ਕਿ ਅਜੀਤ ਜੀ ਬਚਪਨ ਹੈ ਮੇਰੇ ਤੇ ਅਜੀਤੇ ਨਾਮ ਲੈ ਕੇ ਜਾਓ ਅਜੀਤ ਦੀ ਜਵਾਨੀ ਆਈ ਹੀ ਹੈ ਥੋੜਾ ਸਮਾਂ ਤੇ ਜਿਉਂ ਲੈਣ ਲੋ ਬੁਢੇਪਾ ਆਰੰਭੀ ਹੋਇਆ ਏ ਅਜੀਤੇ ਹੋਰ ਜਾਉਣਾ ਏ ਇਸ ਤਰ੍ਹਾਂ ਦਾ ਕੋਈ ਹਮਦਰਦੀ ਸympathy ਵਾਲਾ ਸ਼ਬਦ ਵੀ ਮੌਤ ਨੂੰ ਉਦੇ ਅੰਦਰ ਹਮਦਰਦੀ ਜਾਂ ਉਦੇ ਅੰਦਰ ਦਇਆ ਭਾਵਨਾ ਪੈਦਾ ਨਹੀਂ ਕਰ ਸਕਦਾ ਉਹ ਆਵੇਗੀ ਸਕੋ ਤਾਂ ਲਿਹੋ ਬਹੋਰ ਕਹਿੰਦੇ ਜੇ ਰੋਕ ਸਕਦੇ ਹਾਂ ਤਾਂ ਰੋਕ ਲਓ ਪਰ ਨਹੀਂ ਰੁਕੀ ਜੇਗੀ ਨਹੀਂ ਥਮੇਗੀ ਪਰ ਹੁੰਦਾ ਕੀ ਹੈ ਕਹਿੰਦੇ ਕਬੀਰ ਇਹ ਤਨ ਜਾਏਗਾ ਸਕੋ ਤਾਂ ਲਿਹੋ ਬਹੋਰ ਕਹਿੰਦੇ ਵੇ ਕਿੰਨੀ ਅਸਚਰਜ ਖੇੜ ਹੈ ਨਾਂਗੇ ਪਾਉ ਤੇ ਗਏ ਜਿਲਕੇ ਲੋਕ ਕਰੋ ਕਹਿੰਦੇ ਕਿਤੇ ਪੁਲੇਖੇ ਦੇ ਵਿੱਚ ਨਾ ਰਹੀਂ ਕਿ ਇਹ ਕਿਸੇ ਗਰੀਬ ਦੇ ਘਰ ਵਿੱਚ ਹੀ ਆਉਂਦੀ ਏ ਜਾਂ ਕਿਸੇ ਭਿਖਾਰੀ ਦੇ ਘਰ ਵਿੱਚ ਹੀ ਆਉਂਦੀ ਏ ਨਾ ਭਲਿਆ ਕਹਿੰਦੇ ਇਤੇ ਭਾਵੇਂ ਲੱਖਾਂ ਕਰੋੜਾਂ ਵੀ ਹੋਣ ਨਾंगे ਪਾਉ ਤੇ ਗਏ ਜਿੰਨ ਕੇ ਲੱਖ ਕਰੋੜ ਉਹ ਵੀ ਨੰਗੇ ਪੈਰ ਹੀ ਜਾਣਗੇ ਜਿਨ੍ਹਾਂ ਕੋਲ ਭਾਵੇਂ ਲੱਖਾਂ ਕਰੋੜਾਂ ਅਰਬਾਂ ਖਰਬਾਂ ਕਿੰਨੀ ਵੀ ਜ਼ਾਇਦਾਤ ਹੈ ਹੁਣ ਇਹ ਗੱਲ ਇਨੂੰ ਮਹਿਸੂਸ ਕਰਨਾ ਤੇ ਇਹਨੂੰ ਜਾਣ ਲੈਣਾ ਅੰਦਰੋਂ ਅਨੁਭਵ ਕਰ ਲੈਣਾ ਇਹ ਇੱਕ ਅਲੱਗ ਗੱਲ ਹੈ ਕਿ ਹਾਂ ਇਸ ਸਰੀਰ ਨੇ ਜਾਣਾ ਹੈ ਤੇ ਜਦੋਂ ਅਸੀਂ ਇਹ ਮੰਨ ਲੈਨੇ ਆ ਨਾ ਜੀ ਸਭ ਤੋਂ ਪਹਿਲਾ ਜਿਹੜਾ ਜ਼ਿੰਦਗੀ ਦੇ ਵਿੱਚ ਬਦਲਾਅ ਆਉਂਦਾ ਹੈ ਅਹੰਕਾਰ ਖਤਮ ਹੋ ਜਾਂਦਾ ਹੈ ਅਹੰਕਾਰ ਤੇ ਈਗੋ ਤੇ ਫਿਰ ਕਿਸੇ ਵੀ ਤਰ੍ਹਾਂ ਦੀ ਕੋਈ ਛੱਟ ਨਹੀਂ ਵੱਜਦੀ ਕਿਸੇ ਵੀ ਤਰ੍ਹਾਂ ਦੇ ਸੰਸਾਰ ਦੇ ਸਬੰਧਾਂ ਦੇ ਵਿੱਚ ਰਹਿੰਦੇ ਆ ਸੰਸਾਰ ਦੇ ਵਿੱਚ ਰਹਿੰਦੇ ਆ ਈਗੋ ਹਰਟ ਨਹੀਂ ਹੋਵੇਗੀ ਜਦੋਂ ਇਹ ਮਹਿਸੂਸ ਹੋ ਗਿਆ ਕਿ ਇੱਕ ਦਿਨ ਚਲੇ ਹੀ ਜਾਣਾ ਹੈ ਫਿਰ ਇਹ ਗੁਰਬਾਣੀ ਦਾ ਉਪਦੇਸ਼ ਯਾਦ ਰਹਿੰਦਾ ਹੈ ਕਾਹੇ ਜਨਮ ਗਵਾਵੋ ਵੈਰ ਵਾਦ ਫਿਰ ਕਿਉਂ ਜਨਮ ਗਵਾਉਣਾ ਹੈ ਕਿਸੇ ਦੇ ਨਾਲ ਵੈਰ ਵਿਰੋਧ ਵਾਦਾਂ ਵਿਵਾਦਾਂ ਦੇ ਵਿੱਚ ਐਵੇਂ ਲੜਾਈ ਝਗੜਾ ਕਰਕੇ ਕਿੱਥੇ ਜਾਣਾ ਹੈ ਕਿਉਂਕਿ ਚਲੇ ਹੀ ਜਾਣਾ ਹੈ ਵੈਰ ਵਿਰੋਧ ਬਾਦ ਵਿਵਾਦ ਤਾਂ ਤਾਂ ਕਰੀਏ ਈਗੋ ਨੂੰ ਤਾਂ ਤਾਂ ਉੱਪਰ ਰੱਖੀਏ ਜੇ ਸੰਸਾਰ ਦੇ ਵਿੱਚ ਪੱਕੇ ਹੀ ਰਹਿ ਜਾਣਾ ਹੈ ਥੰਮ ਜਾਣਾ ਹੈ ਪਰ ਬੰਦਾ ਇੰਨਾ ਸੌਖਿਆਂ ਥੋੜਾ ਬਦਲਦਾ ਏ ਈਗੋ ਨੂੰ ਅਹੰਕਾਰ ਨੂੰ ਅੰਦਰੋਂ ਖਤਮ ਕਰਨਾ ਇੰਨੀ ਸੌਖੀ ਖੇਡ ਹੈ ਸੈਲਫ ਰਿਸਪੈਕਟ ਹੋਣਾ ਇੱਕ ਵੱਖਰੀ ਗੱਲ ਹੈ ਉਹ ਬੜੀ ਜ਼ਰੂਰੀ ਹੈ ਪਰ ਹਰ ਗੱਲ ਦੇ ਵਿੱਚ ਲਿਆ ਕਰਕੇ ਸੈਲਫ ਰਿਸਪੈਕਟ ਨੂੰ ਵੀ ਰੂਪ ਦੇ ਦੇਣਾ ਈਗੋ ਦਾ ਅਹੰਕਾਰ ਦਾ ਉਹ ਮਿਲ ਬੋਬਾ ਜਿਹਾ ਕੰਮ ਹੋ ਜਾਂਦਾ ਏ ਤੇ ਜਦੋਂ ਬੰਦਾ ਜ਼ਿਆਦਾ ਹੀ ਇਹਨਾਂ ਗੱਲਾਂ ਦੇ ਵਿੱਚ ਧਿਆਨ ਦੇਣਾ ਸ਼ੁਰੂ ਕਰ ਦਿੰਦਾ ਏ ਫਿਰ ਉਹ ਬਹੁਤੇ ਰਿਸ਼ਤਿਆਂ ਨਾਤਿਆਂ ਦੇ ਵਿੱਚ ਬੇਫਾਇਦਾ ਬੇਵਜ੍ਹਾ ਇੱਕ ਨਫ਼ਰਤ ਈਰਖਾ ਇੱਕ ਬਖਰੇਵੇਂ ਪੈਦਾ ਕਰ ਲੈਂਦਾ ਏ ਕਿਉਂਕਿ ਜਦੋਂ ਹਰ ਗੱਲ ਤੇ ਆਪਣੀ ਈਗੋ ਆਪਣੇ ਅਹੰਕਾਰ ਨੂੰ ਮੁੱਖ ਰੱਖਣਾ ਸ਼ੁਰੂ ਕਰ ਦਿੰਦਾ ਹੈ ਪਾਤਸ਼ਾਹ ਕਹਿੰਦੇ ਜੇ ਮਨੁੱਖ ਤੂੰ ਇਹ ਗੱਲ ਸਮਝ ਜਾਏਂ ਇਹ ਤਨ ਜਾਏਗਾ ਫਿਰ ਪਹਿਲਾਂ ਅਹੰਕਾਰ ਮਰ ਜਾਏਗਾ ਕੋਈ ਕੀ ਬੋਲ ਰਿਹਾ ਹੈ ਕੀ ਕਹਿ ਰਿਹਾ ਹੈ ਤੇਰੇ ਪ੍ਰਤੀ ਕੀ ਸੋਚ ਰਿਹਾ ਹੈ ਤੇਰਾ ਕੋਈ ਸਬੰਧ ਨਹੀਂ ਹੈ ਤੇ ਨਾਲ ਇਹਨੂੰ ਥੋੜਾ ਜਿਹਾ ਕਹਿ ਦੇਵਾਂ ਆਪ ਪਿਆਰ ਨਾਲ ਬੈਠੇ ਹੋ ਕਈ ਵਾਰ ਆਪ ਬਹਿ ਕਹਿ ਦਨੇ ਜੀ ਉਹ ਐਦਾਂ ਸੋਚਦਾ ਹੈ ਆਪਨੇ ਮਹਿਸੂਸ ਕੀਤਾ ਹੋਵੇਗਾ ਬਹੁਤ ਵਾਰ ਤੇ ਆਪਣਾ ਆਪਣੇ ਆਪ ਦੀ ਸੋਚ ਤੇ ਵੀ ਕੰਟਰੋਲ ਨਹੀਂ ਰਹਿੰਦਾ ਆਪਣੇ ਆਪ ਦੇ ਸੋਚਣ ਤੇ ਵੀ ਕੰਟਰੋਲ ਨਹੀਂ ਲੈਂਦਾ ਤਾਂ ਫਿਰ ਆਪਾਂ ਦੂਜੇ ਤੇ ਕੰਟਰੋਲ ਕਿਵੇਂ ਕਰ ਸਕਦੇ ਹਾਂ ਜਦੋਂ ਆਪਣੀ ਸੁਰਤ ਵੀ ਆਪਣੇ ਕਈ ਵਾਰ ਬਸ ਦੇ ਵਿੱਚੋਂ ਬਾਹਰ ਹੋ ਜਾਂਦੀ ਹੈ ਬਾਹਰ ਚਲੀ ਜਾਂਦੀ ਹੈ ਤਾਂ ਇੱਥੇ ਫਿਰ ਦੂਜਾ ਕੀ ਸੋਚਦਾ ਏ ਦੂਜਾ ਕੀ ਚਿਤਵਦਾ ਏ ਇਸ ਗੱਲ ਦੀ ਪ੍ਰਵਾਹ ਤੇ ਬਿਲਕੁਲ ਕਰ ਨਹੀਂ ਛਾੜੀ ਦੇਣੀ ਚਾਹੀਦੀ ਏ ਕਿਉਂਕਿ ਜਿੱਥੇ ਆਪਣਾ ਵੀ ਕੰਟਰੋਲ ਨਹੀਂ ਆਪਣੇ ਆਪ ਤੇ ਉੱਥੇ ਦੂਜੇ ਤੇ ਕੰਟਰੋਲ ਕਿਵੇਂ ਹੋਵੇਗਾ ਦੂਜੇ ਨੂੰ ਕਿਵੇਂ ਬਦਲ ਸਕਦੇ ਹਾਂ ਤਾਂ ਕੋਈ ਪ੍ਰਵਾਹ ਨਹੀਂ ਪਹਿਲਾ ਬਦਲਾਅ ਕਹਿੰਦੇ ਅਹੰਕਾਰ ਮਰ ਜਾਏਗਾ ਤੇ ਜਦੋਂ ਅਹੰਕਾਰ ਮਰ ਜਾਏ ਨਾ ਜੀ ਫਿਰ ਜ਼ਿੰਦਗੀ ਦੇ ਵਿੱਚ ਆਪ ਬੇਪ੍ਰਵਾਹ ਹੋ ਜਾਂਦੇ ਹੋ ਫਿਰ ਆਪ ਦੀ ਕਿਸੇ ਦੇ ਨਾਲ ਕੋਈ ਮਾੜੀ ਭਾਵਨਾ ਵੀ ਨਹੀਂ ਰਹਿੰਦੀ ਕਿਉਂਕਿ ਆਪ ਨੂੰ ਸਮਝ ਆ ਜਾਂਦਾ ਏ ਸਭ ਕੋ ਮੀਤ ਹਮ ਆਪਣ ਕੀਨਾ ਹਮ ਸਭ ਨਾ ਕੇ ਸਾਜਨਾ ਕਿ ਸਾਰੇ ਹੀ ਮੇਰੇ ਮਿੱਤਰ ਨੇ ਸਾਰਾ ਜਗਤ ਹੀ ਮੇਰਾ ਆਪਣਾ ਹੈ ਫਿਰ ਮਨ ਦੀ ਸਮਝ ਇਹ ਬਣ ਜਾਂਦੀ ਹੈ ਕਬੀਰ ਸਭ ਤੇ ਹਮ ਬੁਰੇ ਹਮ ਤਜ ਭਲੋ ਸਭ ਕੋਏ ਜਿਨੇ ਐਸਾ ਕਰ ਬੁੱਝਿਆ ਮੀਤ ਹਮਾਰਾ ਸੋਏ ਕਹਿੰਦੇ ਫਿਰ ਸਮਝ ਆ ਜਾਂਦਾ ਕਿ ਕਬੀਰ ਸਾਰਿਆਂ ਤੋਂ ਬੁਰਾ ਤੇ ਮੈਂ ਹੀ ਹਾਂ ਕਿਸੇ ਦੇ ਨਾਲ ਕੀ ਵਿਰੋਧ ਕਰੀਏ ਕਿਸੇ ਨੂੰ ਕੀ ਮਾੜਾ ਕਹੀਏ ਮੈਂ ਹੀ ਸਭ ਤੋਂ ਬੁਰਾ ਹਾਂ ਜਿਹੜਾ ਇਨਸਾਨ ਇਹ ਮੰਨ ਲੈਂਦਾ ਹੈ ਨਾ ਜੀ ਮੈਂ ਹੀ ਬੁਰਾ ਹਰ ਥਾਂ ਤੇ ਉਹਦਾ ਕਿਸੇ ਦੇ ਨਾਲ ਕੋਈ ਵੀ ਬੈਰ ਵਿਰੋਧ ਨਹੀਂ ਹੁੰਦਾ ਉਹਦਾ ਕਿਸੇ ਦੇ ਨਾਲ ਕੋਈ ਲੜਾਈ ਝਗੜਾ ਨਹੀਂ ਹੁੰਦਾ ਕਿਉਂਕਿ ਉਹ ਆਪਣੇ ਆਪ ਦੀ ਈਗੋ ਨੂੰ ਅੱਗੇ ਰੱਖਣਾ ਹੀ ਨਹੀਂ ਚਾਹੁੰਦਾ ਆਪਣੇ ਆਪ ਦੇ ਅਹੰਕਾਰ ਨੂੰ ਅੱਗੇ ਰੱਖਣਾ ਹੀ ਨਹੀਂ ਚਾਹੁੰਦਾ ਆਪਣੇ ਆਪ ਨੂੰ ਕੁਝ ਵਿਖਾਉਣਾ ਹੀ ਨਹੀਂ ਚਾਹੁੰਦਾ ਤਾਂ ਉਹ ਬੜਾ ਹੀ ਸਥਿਰ ਹੋ ਜਾਂਦਾ ਏ ਟਿਕਾ ਦੇ ਵਿੱਚ ਆ ਜਾਂਦਾ ਏ ਕਬੀਰ ਸਭ ਤੇ ਹਮ ਗੁਰੇ ਪਹਿਲੀ ਗੱਲ ਇਹ ਸਮਝ ਜਾਵੇਗੀ ਕਬੀਰ ਇਹ ਤਨ ਜਾਏਗਾ ਇਹ ਬੜੀ ਵੱਡੀ ਗੱਲ ਹੈ ਦੂਜੀ ਗੱਲ ਫਿਰ ਕਹਿੰਦੇ ਮਨੁੱਖ ਤੇਰੇ ਜੀਵਨ ਦੇ ਵਿੱਚ ਜਦੋਂ ਤੈਨੂੰ ਇਹ ਸਮਝ ਆ ਗਿਆ ਤਾਂ ਜੋ ਅੱਜ ਦੇ ਸ਼ਲੋਕ ਦੀ ਵਿਆਖਿਆ ਹੈ ਐਸਾ ਇੱਕ ਆਧ ਜੀਵਤ ਮ੍ਰਿਤਕ ਹੋਏ ਕਹਿੰਦੇ ਸੰਸਾਰ ਦੇ ਵਿੱਚ ਐਸਾ ਕੋਈ ਇੱਕ ਅੱਧਾ ਇਨਸਾਨ ਹੁੰਦਾ ਏ ਜਿਹੜਾ ਸੰਸਾਰ ਦੇ ਵਿੱਚ ਜਿਉਂਦਿਆਂ ਜਾਗਦਿਆਂ ਅੰਦਰੋਂ ਆਤਮਿਕ ਤੌਰ ਤੇ ਆਪਣੀਆਂ ਬੁਰਾਈਆਂ ਨੂੰ ਮਾਰ ਲੈਂਦਾ ਏ ਕੋਈ ਵਿਲਿਆਨ ਇਨਸਾਨ ਅੰਦਰੋਂ ਆਪਣੀਆਂ ਬੁਰਾਈਆਂ ਨੂੰ ਖਤਮ ਕਰਕੇ ਬਰੀਅਨਿਆਕੀ ਨੇ ਜੀ ਕਿਸੇ ਦੇ ਨਾਲ ਈਰਖਾ ਨਫ਼ਰਤ ਕਰਨਾ ਕਿਸੇ ਦੇ ਪ੍ਰਤੀ ਮਾੜੀ ਸੋਚ ਰੱਖਣਾ ਕਿਸੇ ਦੇ ਨਾਲ ਠੱਗੀ ਚੋਰੀ ਦੀ ਕੋਈ ਭਾਵਨਾ ਰੱਖਣਾ ਕਿਸੇ ਦਾ ਕੁਝ ਵਿਗਾੜਨ ਦੀ ਭਾਵਨਾ ਰੱਖਣਾ ਕਿਸੇ ਦੇ ਪ੍ਰਤੀ ਕੁਝ ਵੀ ਮਾੜਾ ਖਿਆਲ ਲਿਆਉਣਾ ਕਹਿੰਦੇ ਉਹ ਇਨਸਾਨ ਆਪਣੇ ਆਪ ਦੇ ਅੰਦਰੋਂ ਇਸ ਤਰ੍ਹਾਂ ਦੀ ਹਰ ਇੱਕ ਬਿਰਤੀ ਦੀ ਗੱਲ ਖਤਮ ਕਰ ਲੈਂਦਾ ਹੈ ਤੇ ਜਦੋਂ ਉਹ ਖਤਮ ਕਰ ਲੈਂਦਾ ਏ ਤਾਉ ਆਤਮਕ ਤੌਰ ਤੇ ਉਹਦਾ ਜਨਮ ਹੋ ਜਾਂਦਾ ਏ ਗੁਰੂ ਦੇ ਘਰ ਦੇ ਵਿੱਚ ਜਿਵੇਂ ਗੁਰਬਾਣੀ ਦੇ ਅੰਦਰ ਅਸੀਂ ਪੜਦੇ ਆ ਨਾ ਜੀ ਸ਼ਬਦ ਮਰੋ ਫਿਰ ਜੀਵੋ ਸਦਹੀ ਤਾਂ ਫਿਰ ਮਰਦ ਨਾ ਹੋਈ ਜਦੋਂ ਸ਼ਬਦ ਦੇ ਦੁਆਰਾ ਅਸੀਂ ਆਪਣੀਆਂ ਬੁਰਾਈਆਂ ਨੂੰ ਅੰਦਰੋਂ ਮਾਰ ਲੈਂਦੇ ਹਾਂ ਖਤਮ ਕਰ ਲੈਂਦੇ ਹਾਂ ਤਾਂ ਸਾਡਾ ਜਿਹੜਾ ਮਾੜਾ ਜਨਮ ਹੈ ਅੰਦਰੋਂ ਮਾੜਾ ਜਿਉਣ ਦਾ ਢੰਗ ਹੈ ਉਹ ਖਤਮ ਹੋ ਜਾਂਦਾ ਏ ਐਸੇ ਨੂੰ ਬਾਬਾ ਕਬੀਰ ਜੀ ਕਹਿੰਦੇ ਨੇ ਨਾ ਕਬੀਰ ਮਰਤਾ ਮਰਤਾ ਜਗ ਮੁਵਾ ਮਰ ਪਿਨਾ ਜਾਣਿਆ ਕੋਏ ਐਸੀ ਮਰਨੀ ਜੋ ਮਰੇ ਬਹੁਰ ਨ ਮਰਨਾ ਹੋਏ ਮਰਤੇ ਸਾਰਾ ਹੀ ਜਗ ਰਿਹਾ ਏ ਉਹ ਤੇ ਫਿਰ ਚਲੇ ਹੀ ਜਾਣਾ ਇਹ ਸਭ ਨੇ ਪੂਰਾ ਜਗਤ ਮਰਦਾ ਜਾ ਰਿਹਾ ਏ ਪਰ ਬਾਬਾ ਜੀ ਕਹਿੰਦੇ ਮਰਨ ਦਾ ਢੰਗ ਥੋੜਾ ਕਿਸੇ ਨੂੰ ਪਤਾ ਏ ਕਿੰਨੇ ਲੋਕ ਦੁਨੀਆ ਤੇ ਆਏ ਕਿੰਨੇ ਸੰਸਾਰ ਤੇ ਕਰੋੜਾਂ ਅਰਬਾਂ ਖਰਬਾਂ ਲੋਕ ਆ ਕੇ ਸੰਸਾਰ ਤੋਂ ਚਲੇ ਗਏ ਨੇ ਸ਼ਰੀਰਕ ਰੂਪ ਦੇ ਵਿੱਚ ਪਰ ਕਹਿੰਦੇ ਮਰਦਾ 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 ਜੱਗ ਮੁਆ ਮਰਦਾ ਹੀ ਜਾ ਰਿਹਾ ਹੈ ਕਿੰਨੇ ਹੀ ਮਰਦੇ ਪਏ ਨੇ ਪੂਰੇ ਵਰਲਡ ਦੇ ਵਿੱਚ ਰੋਜ਼ਾਨਾ ਦੀ ਜੋ ਰੇਸ਼ਿਓ ਹੈ ਪਰਸੈਂਟੇਜ ਹੈ ਜਿਹੜੀ ਕਹਿੰਦੇ ਨੇ ਪੂਰੇ ਵਰਲਡ ਦੇ ਵਿੱਚ ਰੋਜ਼ਾਨਾ ਡੇਲੀ 1.5 ਲੱਖ ਤੋਂ ਉੱਪਰ ਲੋਕ ਮਰ ਜਾਂਦੇ ਨੇ ਰੋਜ਼ਾਨਾ ਦੀ ਇਹ ਰੇਸ਼ੋ ਹੈ ਜਿੰਨੇ ਲੋਕ ਰੋਜ਼ਾਨਾ ਮਰਦੇ ਨੇ ਮਾਰੀ ਰਹੇ ਨੇ ਕਿੰਨੇ ਕਿੰਨੇ ਹੀ ਲੋਕ ਜਾ ਰਹੇ ਨੇ ਉਹਨਾਂ ਵਿੱਚ ਆਪਾਂ ਵੀ ਇੱਕ ਦਿਨ ਜਾਣਾ ਹੈ ਸਾਰਿਆਂ ਦੇ ਵਿੱਚ ਆਪਾਂ ਆਉਂਦੇ ਹਾਂ ਪਰ ਕਹਿੰਦੇ ਜਾ ਹੀ ਰਹੇ ਨੇ ਪਰ ਮਰਨ ਦਾ ਢੰਗ ਕਿਸੇ ਨੂੰ ਨਹੀਂ ਪਤਾ ਮਰਨ ਦਾ ਤਰੀਕਾ ਕਿਸੇ ਨੂੰ ਨਹੀਂ ਪਤਾ ਇੱਕ ਪੰਕਤੀ ਹੋਰ ਜੋੜ ਲਿਓ ਕਬੀਰ ਕਿਆ ਜਾਣਾ ਕਿਵੇਂ ਮਰਾਂਗੇ ਕੈਸਾ ਮਰਨਾ ਹੋਏ ਜੇਕਰ ਸਾਹਿਬ ਮਨੋਂ ਨਾ ਬਿਸਰੈ ਤਾਂ ਸਹਿਲਾ ਮਰਨਾ ਹੋਏ ਕਬੀਲ ਪਤਾ ਵੀ ਨਹੀਂ ਐਸ ਗੱਲ ਦਾ ਕਿ ਕਿਵੇਂ ਮਰਾਂਗੇ ਕਿਵੇਂ ਜਾਵਾਂਗੇ ਕਿਸ ਢੰਗ ਨਾਲ ਮੌਤ ਹੋਣੀ ਐ ਹਾਂ ਕਹਿੰਦੇ ਥੋੜਾ ਜਿਹਾ ਸੁਖਾਲਾ ਹੋ ਸਕਦਾ ਏ ਥੋੜਾ ਸੌਖੇ ਢੰਗ ਨਾਲ ਮਰ ਸਕਦੇ ਹਾਂ ਜੇ ਸਤਗੁਰੂ ਦੇ ਨਾਲ ਜੁੜੇ ਹੋਵਾਂਗੇ ਰੱਬ ਦੇ ਨਾਲ ਜੁੜੇ ਹੋਵਾਂਗੇ ਸੌਖਾ ਬਚ ਸਕਦੇ ਹਾਂ ਇੱਥੇ ਭੁਲੇਖਾ ਨਾ ਜੀ ਖਾਇਓ ਕਿ ਗੁਰੂ ਅਰਜਨ ਸਾਹਿਬ ਪਾਤਸ਼ਾਹ ਨੂੰ ਤੇ ਤਤੀ ਤਵੀ ਤੇ ਬਿਠਾ ਦਿੱਤਾ ਉਹ ਤੇ ਔਖੇ ਗਏ ਨੇ ਸੰਸਾਰ ਤੋਂ ਨਾ ਭਾਈ ਬੜੇ ਸੌਖੇ ਗਏ ਨੇ ਭੁਲੇਖਾ ਨਾ ਖਾ ਜਾਇਓ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹੀ ਜੀ ਤੇ ਔਖੇ ਗਏ ਨੇ ਸੀਸ ਕਲਮ ਹੋਇਆ ਏ ਨਾ ਭੁਲੇਖਾ ਨਾ ਖਾ ਜਾਇਓ ਕਿ ਸਾਹਿਬਜ਼ਾਦਿਆਂ ਨੂੰ ਤੇ ਜਿਉਂਦਿਆਂ ਹੀ ਨੀਹਾਂ ਦੇ ਵਿੱਚ ਚੜਨ ਦਿੱਤਾ ਨਾ ਇਹ ਔਖਾ ਨਹੀਂ ਹੈ ਆਪ ਜੇ ਗੁਰਬਾਣੀ ਦੀ ਡੂੰਘਾਈ ਨੂੰ ਕਦੇ ਧਿਆਨ ਦੇ ਨਾਲ ਵਾਚੋ ਨਾ ਜੀ ਜੇ ਆਪ ਕਦੇ ਅਰਥਾਂ ਨੂੰ ਬੜੇ ਧਿਆਨ ਦੇ ਨਾਲ ਸਮਝਦੇ ਹੋ ਜਾਣਦੇ ਹੋ ਗੁਰਬਾਣੀ ਇੰਨੀ ਫਿਲਾਸਫੀ ਹੈ ਇੰਨੀ ਡੀਪ ਹੈ ਇੰਨੀ ਡੂੰਗੀ ਹੈ ਆਪ ਸੁਣ ਕੇ ਸਮਝ ਕੇ ਆਪਣੇ ਜੀਵਨ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਜ਼ਿੰਦਗੀ ਦੀਆਂ ਕੋਝੀਆਂ ਗੁੰਝਲਾਂ ਨੂੰ ਸਮਝ ਸਕਦੇ ਹੋ ਦੁਬਾਰਾ ਰਿਪੀਟ ਕਰ ਦੇਵਾਂ ਕਬੀਰ ਕਿਆ ਜਾਣਾ ਕਿਵੇਂ ਮਰ ਰਹੇਗੇ ਕਿਹਦਾ ਮਰਨਾ ਹੋਏ ਜੇਕਰ ਸਾਹਿਬ ਮਨੁਨਾ ਵੀਸਰੇ ਤਾਂ ਸਹਿਲਾ ਮਰਨਾ ਹੋਏ ਸੌਖਾ ਮਰਨਾ ਹੋ ਜਾਂਦਾ ਏ ਔਖੇ ਮਰਦੇ ਨੇ ਉਹ ਲੋਕ ਜਿਹੜੇ ਰੱਬ ਦੇ ਨਾਲੋਂ ਟੁੱਟੇ ਹੋਏ ਨੇ ਇਹ ਮਰਨਾ ਔਖਾ ਨਹੀਂ ਸਿਕੰਦਰ ਬਾਦਸ਼ਾਹ ਦੀ ਘਟਨਾ ਆਪਨੇ ਕਿੰਨੇ ਵਾਰ ਸੁਣੀ ਏ ਦੁਨੀਆ ਦਾ ਬਾਦਸ਼ਾਹ ਏ ਵੈਦਾਂ ਹਕੀਮਾਂ ਨੂੰ ਬੁਲਾਉਂਦਾ ਏ ਮੈਥੋਂ ਸੋਨਾ ਲੈ ਲਓ ਚਾਂਦੀ ਲੈ ਲਓ ਗਹਿਣੇ ਲੈ ਲਓ ਮੈਂ ਰਿਆਸਤ ਆਪ ਦੇ ਨਾਮ ਕਰ ਦਿੰਨਾ ਮੈਨੂੰ ਥੋੜੇ ਸਵਾਸ ਹੋਰ ਦੇ ਦਿਓ ਮੈਂ ਥੋੜਾ ਹੋਰ ਜਿਉਣਾ ਚਾਹੁੰਦਾ ਇਹ ਔਖਾ ਨਹੀਂ ਕਿੰਨਾ ਮੁਸ਼ਕਿਲ ਹੋ ਰਿਹਾ ਉਹਦੇ ਲਈ ਮਰਨਾ ਮਰਨਾ ਨਹੀਂ ਚਾਹੁੰਦਾ ਇੱਕ ਪਾਸੇ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਸਾਹਮਣੇ ਆਫਰ ਹੈ ਆਪ ਜੀ ਇਸਲਾਮ ਕਬੂਲ ਕਰ ਲਓ ਕਰਾਮਾਤ ਦਿਖਾ ਦਿਓ ਈਨ ਮੰਨ ਲਓ ਜਿੱਥੇ ਕਹੋਗੇ ਉੱਥੇ ਚਲੇ ਜਾਓ ਜਾਉ ਸਕਦੇ ਹੋ ਆਪ ਪਰ ਗੁਰੂ ਬਾਦਸ਼ਾਹ ਕਹਿੰਦੇ ਨਾਮ ਮਰਨਾ ਕਬੂਲ ਹੈ ਤੇ ਮਰਨਾ ਕਿੰਨਾ ਸੌਖਾ ਹੋ ਗਿਆ ਨਾ ਸੱਚ ਦੇ ਨਾਲ ਜੁੜ ਕੇ ਪਰ ਜਿਹੜੇ ਰੱਬ ਨੂੰ ਟੁੱਟੇ ਹੋਏ ਨੇ ਉਹ ਜਾਂਦੇ ਵੀ ਤੜਫਦੇ ਨੇ ਜੈ ਤਨ ਬਾਣੀ ਵਿਸਰ ਜਾਏ ਜਾਂਦੇ ਵੀ ਤੜਫਦੇ ਰਹਿੰਦੇ ਨੇ ਮਰਨ ਤੱਕ ਹੀ ਤੜਫਦੇ ਰਹਿੰਦੇ ਨੇ ਜਿਵੇਂ ਸਿਕੰਦਰ ਬਾਦਸ਼ਾਹ ਦੁਨੀਆ ਦਾ ਹੋ ਕੇ ਵੀ ਤੜਫਦਾ ਹੀ ਗਿਆ ਏ ਪਤਾ ਹੈ ਕਿ ਹੁਣ ਬਿਰ ਖਾਲੀ ਹੱਥ ਨੇ ਕੁਝ ਨਹੀਂ ਜਾਣਾ ਨਾਲ ਕਿੰਨਾ ਉਦਮ ਕੀਤਾ ਕਿੰਨੇ ਲੜਾਈ ਝਗੜੇ ਕੀਤੇ ਕਿੰਨਾ ਫਸਾਦ ਦੁਨੀਆ ਦੇ ਵਿੱਚ ਪਾਇਆ ਕਿੰਨੀਆਂ ਜਾਨਾਂ ਲੈ ਲਈਆਂ ਜਾਣਾ ਫਿਰ ਉਹੀ ਖਾਲੀ ਹੱਥ ਹੀ ਪਿਆ ਤੇ ਬੰਦਾ ਹਰ ਹਰ ਕੋਈ ਐਸੇ ਦੇ ਇਸ ਤਰ੍ਹਾਂ ਹੀ ਕਰਦਾ ਏ ਬੰਦਾ ਪਤਾ ਨਹੀਂ ਕੀ ਜੋੜਨ ਕਮਾਉਣ ਦੇ ਵਿੱਚ ਲੱਗਿਆ ਏ ਠੱਗੀਆਂ ਬਈਆਂ ਮਾਨੀਆਂ ਕਰਦਾ ਏ ਇਹ ਕਰਦਾ ਏ ਜੀ ਸੱਚ ਮੁੱਚ ਆਪਰ ਰੋਜਾਨਾ ਪੜਦੇ ਆ ਨਾ ਅਸੰਖ ਮੂਰਖ ਅੰਧ ਘੋੜ ਅਸੰਖ ਚੋਰ ਰਾਮਖੋਰ ਰਾਮਖੋਰ ਝੂਠੇ ਲੁਟੇਰੇ ਮਨੁੱਖ ਹੈਗੇ ਨੇ ਇਹ ਸੱਚ ਹੈ ਬਾਬਾ ਕਬੀਰ ਜੀ ਨੇ ਕਿੰਨਾ ਪਿਆਰਾ ਕਿਹਾ ਓਏ ਹਰ ਕੇ ਸੰਤ ਨਾ ਆਖੀਏ ਬਾਨਾਰਸ ਕੇ ਠੱਗ ਕਹਿੰਦੇ ਭਾਈ ਠੱਗ ਲੋਕ ਹੈਗੇ ਨੇ ਸੰਸਾਰ ਦੇ ਵਿੱਚ ਇਹ ਮਤਲਬ ਲਿਖੇ ਦੇ ਵਿੱਚ ਰਿਓ ਸਾਰੇ ਚੰਗੇ ਹੁੰਦੇ ਨੇ ਠੱਗ ਲੋਕ ਵੀ ਹੁੰਦੇ ਨੇ ਠੱਗਦੇ ਨੇ ਦੁਨੀਆ ਨੂੰ ਬੇਈਮਾਨੀਆਂ ਕਰਦੇ ਨੇ ਧਨ ਮਾਇਆ ਦੇ ਲਈ ਬਾਬਾ ਸਾਜਮਾ ਉਸੇ ਗੱਲ ਤੇ ਜਿਨ੍ਹਾਂ ਨੂੰ ਪਾਤਸ਼ਾਹ ਕਹਿੰਦੇ ਸਮਝ ਆ ਜਾਏਗਾ ਨਾ ਕਬੀਰ ਮਰਤਾ ਮਰਤਾ ਜਗ ਮੁਵਾ ਕਿ ਮਨਾ ਜਾਣਾ ਤੇ ਹੈ ਇੱਕ ਦਿਨ ਇਸ ਸੰਸਾਰ ਤੋਂ ਕਬੀਰ ਇਹ ਤਨ ਜਾਏਗਾ ਸਕੋ ਤਾਂ ਲਿਖੋ ਬਹੋਰ ਪਰ ਜੇ ਨਾਮ ਦੇ ਨਾਲ ਜੁੜ ਜਾਈਏ ਤਾਂ ਫਿਰ ਮਰਨਾ ਬੜਾ ਭਲਾ ਹੋਵੇਗਾ ਸੌਖਾ ਹੋਵੇਗਾ ਇੱਕ ਹੋਰ ਸਾਖੀ ਨਾਲ ਬੋਲਦੇ ਮਾਂ ਪ੍ਰੋਫੈਸਰ ਸਾਹਿਬ ਸਿੰਘ ਦਾ ਨਾਮ ਆਪ ਸਭ ਨੇ ਸੁਣਿਆ ਹੋਵੇਗਾ ਜਿਨ੍ਹਾਂ ਨੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅਰਥਾਂ ਦਾ ਉਹਨਾਂ ਨੇ ਟੀਕਾ ਕੀਤਾ ਹੈ ਅਰਥ ਕੀਤੇ ਨੇ ਉਹਨਾਂ ਨੂੰ ਇੱਕ ਬਿਮਾਰੀ ਲੱਗੀ ਹੋਈ ਸੀ ਕਿੰਨਾ ਮਹਾਨ ਕਾਰਜ ਕਰਕੇ ਗਏ ਨੇ ਸਾਡੇ ਲਈ ਸਾਰੇ ਹੀ ਜੇ ਸਰਮੌਰ ਅਰਥ ਕਰਨ ਵਾਲਿਆਂ ਚੋਂ ਕਿਸੇ ਨੂੰ ਸਰਮੌਰ ਮੰਨਿਆ ਗਿਆ ਹੈ ਤਾਂ ਉਹ ਪ੍ਰੋਫੈਸਰ ਸਾਹਿਬ ਸਿੰਘ ਜੀ ਨੇ ਅੰਮ੍ਰਿਤਸਰ ਦੇ ਰਹਿਣ ਵਾਲੇ ਜਦੋਂ ਬਾਅਦ ਵਿੱਚ ਪਾਕਿਸਤਾਨ ਤੋਂ ਇੱਧਰ ਆਏ ਜੀ ਤਾਂ ਉਹਨਾਂ ਦੇ ਜਿਹੜੀ ਬਿਮਾਰੀ ਇਤਿਹਾਸ ਨੇ ਲੱਗੀ ਹੋਈ ਬਿਆਨ ਕੀਤੀ ਏ ਪਾਰਕਿਨਸਨਸ ਦੀ ਬਿਮਾਰੀ ਜੇ ਮੈਂ ਨਾਮ ਸਹੀ ਬੋਲ ਰਿਹਾ ਕਹਿੰਦੇ ਜਿਸ ਦੇ ਵਿੱਚ ਸੁਰਤ ਨੂੰ ਦਿਮਾਗ ਨੂੰ ਪਤਾ ਨਹੀਂ ਲੱਗਦਾ ਬੰਦਾ ਜਿੱਥੇ ਬੈਠਾ ਏ ਸੌਂ ਜਾਂਦਾ ਏ ਬੇਹੋਸ਼ ਹੋ ਜਾਂਦਾ ਏ ਉਹਨੂੰ ਕੁਝ ਪਤਾ ਨਹੀਂ ਲੱਗਦਾ ਉਹ ਕਦੋਂ ਮੈਂਟਲੀ ਬੇਹੋਸ਼ ਦੀ ਹਾਲਤ ਵਿੱਚ ਚਲਿਆ ਜਾਂਦਾ ਏ ਇਹ ਬਿਮਾਰੀ ਸੀ ਪਰ ਹੁਣ ਉਹ ਤੇ ਗੁਰਬਾਣੀ ਦੇ ਅਰਥ ਕੀਤੇ ਨੇ ਗੁਰਬਾਣੀ ਦੇ ਨਾਲ ਜੁੜੇ ਹੋਏ ਸੀ ਫਿਰ ਆਪਾਂ ਕਈ ਵਾਰ ਕਹਿ ਦਿੰਦੇ ਆ ਜੀ ਉਹ ਤੇ ਬਾਣੀ ਪੜਦੇ ਉਹਨੂੰ ਤੇ ਕੋਈ ਬਿਮਾਰੀ ਲੱਗਣੀ ਹੀ ਨਹੀਂ ਚਾਹੀਦੀ ਉਹਨੂੰ ਤੇ ਆਏ ਹੋਣਾ ਹੀ ਨਹੀਂ ਚਾਹੀਦਾ ਸੀ ਉਹਨੂੰ ਕਿਵੇਂ ਬਿਮਾਰੀ ਲੱਗ ਗਈ ਨਾ ਭਾਈ ਸਰੀਰਕ ਰੂਪ ਦੇ ਵਿੱਚ ਭਾਵੇਂ ਅਸੀਂ ਬਾਣੀ ਪੜਦੇ ਹਾਂ ਭਾਵੇਂ ਨਹੀਂ ਪੜਦੇ ਸਰੀਰਕ ਦੁੱਖ ਕੋਈ ਵੀ ਆ ਸਕਦਾ ਏ ਪਰ ਜਿਹੜੇ ਬਾਣੀ ਪੜਦੇ ਨੇ ਮਾਨਸਿਕ ਤੌਰ ਤੇ ਉਹਨਾਂ ਨੂੰ ਨਾ ਸਰੀਰਕ ਨਾ ਕੋਈ ਮਾਨਸਿਕ ਦੁੱਖ ਪਰੇਸ਼ਾਨ ਨਹੀਂ ਕਰ ਸਕਦਾ ਇਨੂੰ ਬੜੇ ਧਿਆਨ ਦੇ ਵਿੱਚ ਸਮਝਿਓ ਕਈ ਵਾਰ ਨਾ ਆਪਾਂ ਬਖਰੇਮਾ ਆਪਾਂ ਪੁਲੇਖਾ ਖਾ ਜਾਣੇ ਆ ਕਿ ਬਾਣੀ ਪੜਨ ਵਾਲਾ ਬਨੁਖ ਤੇ ਭਾਈ ਉਹਨੂੰ ਤੇ ਕੁਝ ਨਹੀਂ ਹੋਣਾ ਚਾਹੀਦਾ ਨਾ ਜਿਹੜੇ ਬਾਣੀ ਪੜਦੇ ਨੇ ਉਹਨਾਂ ਨੂੰ ਦੁਗਣਾ ਸਹਾਰਨਾ ਪੈਂਦਾ ਏ ਕਿਉਂਕਿ ਉਹ ਕਿਸੇ ਨੂੰ ਦੁੱਖ ਨਹੀਂ ਦੇ ਸਕਦੇ ਖੁਦ ਸਹਾਰਨਾ ਸਿੱਖ ਜਾਂਦੇ ਉਹ ਬੁਰੇ ਨਹੀਂ ਬਣ ਸਕਦੇ ਜੇ ਸਾਹਮਣੇ ਵਾਲਾ ਇਨਸਾਨ ਅਹੰਕਾਰੀ ਹੈ ਤਾਂ ਗੁਰਬਾਣੀ ਪੜਨ ਵਾਲਾ ਇਨਸਾਨ ਥੋੜਾ ਅਹੰਕਾਰੀ ਹੋ ਕੇ ਉਹਦਾ ਜਵਾਬ ਦੇਵੇਗਾ ਨਾ ਉਹਤੇ ਇਹੀ ਕਰੇਗਾ ਨਾ ਫਰੀਦਾ ਬੁਰੇ ਦਾ ਭਲਾ ਕਰ ਗੁੱਸਾ ਮੰਨਣਾ ਹੰਡਾਏ ਦੇਹੀ ਰੋਗ ਨਾ ਲੱਗੇ ਪੱਲੇ ਸਭ ਕਿਛ ਪਾਏ ਉਤੇ ਉਥੇ ਪਿਆਰ ਵੰਡੇਗਾ ਜਿਵੇਂ ਗੁਰੂ ਨਾਨਕ ਸਾਹਿਬ ਪਾਤਸ਼ਾਹ ਨੂੰ ਕਿਹਾ ਕੋਈ ਆਖੇ ਭੂਤਨਾ ਕੋ ਕਹੇ ਬਿਤੱਲਾ ਕੋਈ ਆਖੇ ਆਦਮੀ ਨਾਨਕ ਵਿਚਾਰਾ ਕਿਸੇ ਨੇ ਭੂਤਨਾ ਕਿਹਾ ਬਿਤੱਲਾ ਕਿਹਾ ਪਰ ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ ਅੱਗੇ ਲੋਕਾਂ ਨੂੰ ਥੋੜਾ ਕਿਹਾ ਭੂਤਨਾ ਬਿਤੱਲਾ ਨਾ ਨਹੀਂ ਕਿਹਾ ਤਾਂ ਗੁਰੂ ਪਾਤਸ਼ਾਹ ਦੀ ਬਾਣੀ ਅੱਜ ਦੇ ਮੈਂ ਸ਼ਲੋਕ ਤੇ ਆ ਜਾਵਾਂ ਕਬੀਰ ਐਸਾ ਏਕ ਆਦ ਜੋ ਜੀਵਤ ਮ੍ਰਿਤਕ ਹੋਏ ਕਹਿੰਦੇ ਦੁਨੀਆ ਵਿੱਚ ਇੱਕ ਅਦਾ ਵਿਲਾ ਇਨਸਾਨ ਹੈ ਜਿਹੜਾ ਆਤਮਿਕ ਤੌਰ ਤੇ ਆਪਣੀਆਂ ਬੁਰਾਈਆਂ ਨੂੰ ਮਾਰ ਕੇ ਖਤਮ ਕਰ ਲੈਂਦਾ ਏ ਆਤਮਿਕ ਤੌਰ ਤੇ ਅੰਦਰੋਂ ਸੱਚਾ ਹੋ ਜਾਂਦਾ ਏ ਕਹਿੰਦੇ ਫਿਰ ਨਿਰਭਉ ਹੋਏ ਕੇ ਗੁਣ ਰਵੇ ਜਤ ਦੇਖੋ ਤਤ ਸੋਈ ਕਹਿੰਦੇ ਫਿਰ ਬਿਨਾਂ ਕਿਸੇ ਡਰ ਤੋਂ ਉਹ ਸੱਚ ਦਾ ਆਨੰਦ ਸੱਚ ਨੂੰ ਆਪਣੇ ਜੀਵਨ ਦੇ ਵਿੱਚ ਮਾਣਦਾ ਹੈ ਅਕਾਲ ਪੁਰਖ ਪ੍ਰਮਾਤਮਾ ਦੇ ਪਿਆਰ ਦੇ ਵਿੱਚ ਭਿੱਜ ਜਾਂਦਾ ਹੈ ਤੇ ਉਹਦਾ ਸੰਸਾਰ ਤੇ ਆਉਣਾ ਵੀ ਸਫਲ ਹੋ ਜਾਂਦਾ ਏ ਤੇ ਉਹਦਾ ਸੰਸਾਰ ਦੇ ਵਿੱਚ ਰਹਿਣਾ ਵੀ ਸਫਲ ਹੋ ਜਾਂਦਾ ਏ ਉਹਦਾ ਸੰਸਾਰ ਤੋਂ ਜਾਣਾ ਵੀ ਸਫਲ ਹੋ ਜਾਂਦਾ ਏ ਉਹਦਾ ਜੀਵਨ ਬੜਾ ਬੜਪਾਗਾ ਗੁਰੂ ਪਾਤਸ਼ਾਹ ਕਿਰਪਾ ਕਰਨ ਸਾਡਾ ਆਉਣਾ ਸਾਡਾ ਵੀ ਸੰਸਾਰ ਦੇ ਵਿੱਚ ਜਿਉਣਾ ਬੈਠਣਾ ਸੰਸਾਰ ਦੇ ਵਿੱਚ ਜਿੰਨੇ ਵੀ ਸਵਾਸ ਮਿਲੇ ਨੇ ਗੁਰੂ ਪਾਤਸ਼ਾਹ ਜੀ ਦੀ ਬਾਣੀ ਦੇ ਅਨੁਸਾਰ ਹੋ ਜਾਣ ਸੱਚ ਦੇ ਆਧਾਰ ਤੇ ਸਾਡਾ ਜੀਵਨ ਹੋ ਜਾਵੇ ਤਾਂ ਹੀ ਇਹ ਜੀਵਨ ਸਫਲ ਹੈ ਨਹੀਂ ਤੇ ਫਿਰ ਭਾਈ ਕਿੰਨੇ ਆਏ ਤੇ ਕਿੰਨੇ ਗਏ ਉਹਦਾ ਫਿਰ ਕੋਈ ਲਾਭ ਨਹੀਂ ਗੁਰੂ ਪਾਤਸ਼ਾਹ ਕਹਿੰਦੇ ਆਪ ਸਭ ਦਾ ਬਹੁਤ ਧੰਨਵਾਦ ਬੜੀ ਹੀ ਪਿਆਰ ਸਤਿਕਾਰ ਦੇ ਨਾਲ ਸੁਣਿਆ ਸਮੂੱਚੀ ਵਿਚਾਰ ਕਰਦੇ ਹਾਂ ਆਪਣੀਆਂ ਬੇਅੰਤ ਭੁੱਲਾਂ ਦੀ ਖਿਮਾ ਅੰਤ ਵਿੱਚ ਫਤਿਹ ਪ੍ਰਬੰਧਉ ਜੀ ਵਾਹਿਗੁਰੂ ਜੀ ਕਾ ਖਾਲਸਾ